ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਆ ਪਿੰਡ ਡਾਂਗੀਆਂ ਦੇ ਵਿੱਚ। ਇੱਥੇ ਸਾਡੇ ਸ- ਸ- ਤਿੰਨ ਸਰਪੰਚ ਖੜੇ ਆ। ਇੱਕ ਸਰਦਾਰ ਗੁਰਪ੍ਰੀਤ ਸਿੰਘ ਜੀ ਮੌਜੂਦਾ ਸਰਪੰਚ ਆ, ਇੱਕ ਇਹ ਸਾਡੇ ਬਾਈ ਜੀ ਤੇ ਦੋ ਸਰਪੰਚ ਖੜੇ ਆ। ਇਹਨਾਂ ਤਿੰਨਾਂ ਦੀ ਬਦੌਲਤ ਮਿਹਨਤ ਦੇ ਨਾਲ ਸਾਡੇ ਸਰਪੰਚ ਸਾਹਿਬ ਦੇ ਗੁਰਪ੍ਰੀਤ ਜੀ ਨੇ ਪਹਿਲਾਂ ਇਸ ਗਰਾਊਂਡ, ਇਹ ਗਰਾਊਂਡ ਇਹਨਾਂ ਦੇ ਹੁਣ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਤਿੰਨ ਹਜ਼ਾਰ ਖੇਡ ਗਰਾਊਂਡ ਵਿਕਸਿਤ ਕੀਤੇ ਆ, ਉਹਨਾਂ ਦੇ ਵਿੱਚੋਂ ਇੱਕ ਗਰਾਊਂਡ ਆ। ਪਹਿਲਾਂ ਸਰਕਾਰ ਨੇ ਇੱਥੇ ਆ ਜਾਲੀ ਵਗੈਰਾ ਲਗਵਾਈ ਸੀ, ਹੁਣ ਇਹਨੂੰ ਬਿਹਤਰ ਨਵੇਂ ਤਰੀਕੇ ਨਾਲ, ਮਾਡਰਨ ਤਰੀਕੇ ਨਾਲ ਇਸ ਗਰਾਊਂਡ ਨੂੰ ਬਣਾਇਆ ਜਾਏਗਾ। ਅੱਜ ਸਭ ਤੋਂ ਪਹਿਲੇ ਦਿਨ ਇੱਥੇ ਪਹਿਲਾ ਟੂਰਨਾਮੈਂਟ ਆਇਆ, ਜਿਹਦਾ ਅਸੀਂ ਉਦਘਾਟਨ ਵੀ ਕਰ ਰਹੇ ਹਾਂ। ਸਾਡੇ ਬੱਚੇ ਨੇ ਕੀਤਾ ਉਦਘਾਟਨ, ਕਿਉਂਕਿ ਨਵੀਂ ਪੀੜ੍ਹੀ ਜਦੋਂ ਗਰਾਊਂਡਾਂ ਦੇ ਵਿੱਚ ਉਦਘਾਟਨ ਕਰੇਗੀ ਤੇ ਉਹਨੂੰ ਚਾਅ ਹੋਏਗਾ ਖੇਡਣ ਦਾ ਤੇ ਉਹਨਾਂ ਦੇ ਦੋਸਤ ਮਿੱਤਰ ਆਉਣਗੇ। ਮੇਰੀ ਤਾਂ ਇੱਕੋ ਹੀ ਦੁਆ ਵਾ ਕਿ ਮੇਰੀ ਗਰਾਊਂਡ ਆ, ਜਗਰਾਉਂ ਦੀਆਂ ਗਰਾਊਂਡਾਂ ਅਸੀਂ ਤਾਂ ਬਿਹਤਰ ਬਣਾਈਏ, ਪਰ ਇਹਨੂੰ ਖੁਸ਼ਹਾਲ ਪਿੰਡ ਵਾਲੇ ਬਣਾਉਣ। ਜਦੋਂ ਨਿੱਕੇ ਤੋਂ ਲੈ ਕੇ ਸਾਰੇ ਵੱਡੇ ਬੱਚੇ ਇੱਥੇ ਖੇਡਣ ਆਉਣਗੇ, ਵੱਡੇ ਵੱਡੇ ਮੈਡਲ ਲੈ ਕੇ ਆਉਣਗੇ ਤੇ ਮੇਰਾ ਪੰਜਾਬ ਫਿਰ ਤੋਂ ਰੰਗਲਾ ਪੰਜਾਬ ਬਣੇਗਾ।
ਸਰਪੰਚ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਜੀ ਐਮਐਲਏ ਸਾਹਿਬ ਨੇ ਉਦਘਾਟਨ ਕੀਤਾ ਤੇ ਗਰਾਊਂਡ ਵਿੱਚ?
ਅੱਜ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਸਾਰਿਆਂ ਨੂੰ। ਸਾਡੇ ਜਿੰਨੇ ਨੌਜਵਾਨ ਵੀਰ ਆ, ਇਹਨੇ ਬਹੁਤ ਮੰਗ ਸੀ ਬਹੁਤ ਚਿਰ ਤੋਂ। ਉਦੋਂ ਚਲੋ ਜੋ ਸਰਕਾਰ ਬਣ ਗਈ, ਸਾਡੇ ਸਰਕਾਰ ਦੇ ਸਾਬਕਾ ਸਰਪੰਚ ਦਰਸ਼ਨ ਸਿੰਘ ਖੜੇ ਆ, ਉਦੋਂ ਭਗਵੰਤ ਮਾਨ ਨੇ, ਮਾਨ ਸਰਕਾਰ ਨੇ ਇੱਕ ਬਹੁਤ ਵਧੀਆ ਰੀਤ ਪਾਈ ਸੀਗੀ ਵੀ ਗ੍ਰਾਮ ਸਭਾ ਸੱਦਣ ਦੀ। ਉਹਦੇ ਵਿੱਚ ਆਪਾਂ ਮਤਾ ਪਾਇਆ ਸੀ ਗਰਾਊਂਡ ਛੱਡਣ ਦਾ। ਚਲੋ ਸਾਡੀ ਮਤੇ ਪੈਣ ਨਾਲ ਸਾਡੇ ਬੂਰ ਪਿਆ, ਸਰਪੰਚ ਸਾਹਿਬ ਨੇ ਇਹ ਗਰਾਊਂਡ ਛੱਡਿਆ। ਉਦੋਂ ਬਾਅਦ ਦਾਸ ਨੂੰ ਮੌਕਾ ਮਿਲਿਆ ਸਰਪੰਚੀ ਦਾ। ਉਹਦੇ ਵਿੱਚ ਅਸੀਂ ਇਹ ਉਨੱਤੀ ਲੱਖ ਲਾ ਕੇ ਆਖਰ ਬਾਉਂਡਰੀ ਕੀਤੀ ਆ ਸਾਰੀ। ਬਾਕੀ ਮੁੰਡਿਆਂ ਦੇ ਸਹਿਯੋਗ ਨਾਲ ਹੁਣ ਉਨਤਾਲੀ ਲੱਖ ਮਿਲਿਆ, ਜਿਹਦਾ ਕੰਮ ਉਹ ਸ਼ੁਰੂ ਹੋ ਚੁੱਕਿਆ। ਜਿਹਦੇ ਵਿੱਚ ਇਹਦੇ ਵਿੱਚ ਇੱਕ ਟਰੈਕ ਬਣਨਾ ਭੱਜਣ ਲਈ, ਇੱਕ ਜਿੰਮ ਬਣੂਗਾ, ਫਲੱਡ ਲਾਈਟਾਂ ਲੱਗਣਗੀਆਂ, ਬੋਰ ਹੋ ਚੁੱਕਿਆ। ਇਹਦਾ ਕੰਮ ਵੀ ਜਲਦੀ ਤੋਂ ਜਲਦੀ ਸ਼ੁਰੂ ਹੋਊਗਾ। ਅਸੀਂ ਭੈਣ ਮੂਹਰੇ ਇੱਕ ਮੰਗ ਰੱਖਦੇ ਹਾਂ ਵੀ ਮੇਰੇ ਇੱਥੇ ਗਰਾਊਂਡ ਵਾਸਤੇ ਬਹੁਤ ਵਧੀਆ ਤੁਹਾਡਾ ਧੰਨਵਾਦ ਹੈ ਭੈਣੇ, ਜਿਹੜਾ ਤੁਹਾਨੂੰ ਵੋਟਾਂ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਸਾਡਾ ਪੂਰਾ ਹੋ ਗਿਆ ਗਰਾਊਂਡ ਦਾ। ਨੌਜਵਾਨ ਬੱਚੇ ਬਹੁਤ ਵਧੀਆ ਖੇਡ ਰਹੇ, ਚੰਗੇ ਚੰਗੇ ਨਾਮ ਜਿੱਤ ਕੇ ਆਉਂਦੇ ਆ। ਨਾਮੀ ਟੀਮ ਬਣ ਗਈ ਡਾਂਗੀਆਂ ਦੀ ਸਾਡੀ ਕ੍ਰਿਕਟ ਦੀ। ਦੂਜੀ ਸਾਡਾ ਨਾ ਰਾਹ ਇਹ ਪੱਕਾ ਜ਼ਰੂਰ ਹੋ ਜਾਵੇ।
ਮੈਡਮ, ਸੜਕ ਦੀ ਮੰਗ ਰੱਖੀ ਗਈ ਹੈ ਨੌਜਵਾਨਾਂ ਵੱਲੋਂ, ਲੱਗਦਾ ਕਿ ਸੜਕ ਬਹੁਤ ਘੱਟ ਚੌੜੀ।
ਹਾਂਜੀ।
ਮਾਨ ਸਾਹਿਬ ਦੇ ਕੋਲੇ ਪੈਸੇ ਦੀ ਕਮੀ ਕੋਈ ਨਹੀਂ, ਨਾ ਖਜ਼ਾਨੇ ਦੀ ਕਮੀ ਹੈ। ਸਰਪੰਚਾਂ ਨੂੰ ਸਿੱਧੀ ਖੁੱਲ੍ਹ ਦਿੱਤੀ ਹੋਈ ਆ ਵੀ ਤੁਸੀਂ ਪੈਸਾ ਖਰਚ ਕੇ ਜਿੰਨਾ ਮਰਜ਼ੀ ਹੋਰ ਲੈ ਆਓ, ਤੇ ਸਾਨੂੰ ਕਦੇ ਜਵਾਬ ਨਹੀਂ ਮਿਲਿਆ। ਮੈਂ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਕਹਿੰਦੀ ਹਾਂ ਮਤਾ ਪਾ ਕੇ ਦਿਓ, ਤੁਸੀਂ ਜੋ ਜੋ ਕਹੋਗੇ ਅਸੀਂ ਕਰ ਦਾਂਗੇ।
ਇੱਕ ਮੈਡਮ ਜੀ, ਇੱਥੇ ਸਾਨੂੰ ਪਾਰਕਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਆਹ ਮਗਰ ਪੰਚਾਇਤ ਦੀ ਪੈਲੀ ਆ, ਜੇ ਇਹ ਵੀ ਛੱਡੀ ਜਾਵੇ ਗੱਡੀਆਂ ਖੜ੍ਹਨ ਵਾਸਤੇ ਵੀ ਜਾਂ ਜਿੰਮ ਵੀ ਲੱਗ ਜਾਵੇ, ਇਹ ਵੀ ਸਾਡਾ।
ਕੋਈ ਨਹੀਂ, ਆਪਾਂ ਮਤਾ ਪਾ ਦਿਓ।
ਸਰਪੰਚ ਸਾਹਿਬ, ਤੁਸੀਂ ਵੀ ਅੱਜ ਪਹੁੰਚੇ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ ਗਰਾਊਂਡ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਸਾਨੂੰ ਬਹੁਤ ਖੁਸ਼ੀ ਆ, ਕਿਉਂਕਿ ਅਸੀਂ ਸਾਡੀ ਪੰਚਾਇਤ ਵੇਲੇ ਅਸੀਂ ਮਤਾ ਪਾ ਕੇ ਜਗ੍ਹਾ ਛੱਡੀ ਸੀ। ਚਲੋ ਇਹਨਾਂ ਨੂੰ ਮੁੰਡਿਆਂ ਦੀ ਡਿਮਾਂਡ ਸੀ, ਨਾਲ ਸਾਨੂੰ ਸਰਕਾਰ ਦਾ ਸਹਿਯੋਗ ਸੀਗਾ ਤੇ ਸਾਨੂੰ ਅੱਜ ਤਾਂ ਬਹੁਤ ਖੁਸ਼ੀ ਆ, ਕਿਉਂਕਿ ਅੱਜ ਪਹਿਲਾ ਟੂਰਨਾਮੈਂਟ ਹੋਣਾ, ਸਾਡੇ ਐਮ ਐਲ ਏ ਸਾਹਿਬ ਵੀ ਆਏ ਆ, ਉਦੋਂ ਖੁਸ਼ੀ ਆ। ਬਾਕੀ ਅਸੀਂ ਤਾਂ ਇਹੀ ਕਹਾਂਗੇ ਵੀ ਆਉਣ ਵਾਲੀ ਪੀੜ੍ਹੀ ਇਸ ਗਰਾਊਂਡ ਨਾਲ ਨਸ਼ਿਆਂ ਤੋਂ ਬਚੂਗੀ ਤੇ ਸਾਡਾ ਪਿੰਡ ਆ ਜਿਹੜਾ ਤਰੱਕੀ ਕਰੂਗਾ। ਬਾਕੀ ਅਸੀਂ ਵੀ ਮੈਡਮ ਨੂੰ ਕਹਿੰਦੇ ਵੀ ਰਾਹ ਪੱਕਾ ਕਰ ਦੇਣ। ਬਹੁਤ ਧੰਨਵਾਦੀ।
ਹਾਂਜੀ ਸਰ, ਕਿਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਅੱਜ ਡਾਂਗੀਆਂ ਦੇ ਵਿੱਚ ਜੋ ਕ੍ਰਿਕਟ ਟੂਰਨਾਮੈਂਟ ਨੌਜਵਾਨਾਂ ਵੱਲੋਂ ਕਰਾਇਆ ਜਾ ਰਿਹਾ ਤੇ ਕੀ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਕ੍ਰਿਕਟ ਦਾ ਪਹਿਲਾ ਦਿਨ ਬਹੁਤ ਵਧੀਆ ਚੱਲ ਰਿਹਾ, ਨੌਜਵਾਨ ਬਹੁਤ ਕ- ਕਾਫੀ ਟਾਈਮ ਤੋਂ ਟੂਰਨਾਮੈਂਟ ਕਰਾ ਰਹੇ ਆ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਗਰਾਊਂਡ ਨਾਲ ਜੁੜੋ ਤੇ ਨਸ਼ਿਆਂ ਤੋਂ ਦੂਰ ਰਹੋ। ਬਹੁਤ ਬਹੁਤ ਧੰਨਵਾਦ ਸਾਰੇ ਨੌਜਵਾਨ ਸਭਾ ਦਾ, ਜਿਹੜਾ ਵਧੀਆ ਉਪਰਾਲਾ ਕਰ ਰਹੇ ਨੇ। ਸਾਰਿਆਂ ਦਾ ਮੈਂ ਧੰਨਵਾਦ।
ਤੁਸੀਂ ਅੱਜ ਖੇਡਣ ਆਏ ਹੋ ਗਰਾਊਂਡ ਦੇ ਵਿੱਚ, ਕਿਸ ਤਰ੍ਹਾਂ ਲੱਗ ਰਿਹਾ ਵਾ ਜਿਸ ਤਰ੍ਹਾਂ ਨੌਜਵਾਨ ਹਰੇਕ ਜਗ੍ਹਾ ਤੇ ਪਿੰਡਾਂ ਪਿੰਡਾਂ ਦੇ ਵਿੱਚ ਟੂਰਨਾਮੈਂਟ ਕਰਾਏ ਜਾਂਦਾ, ਅੱਜ ਡਾਂਗੀਆਂ ਵਿਖੇ ਟੂਰਨਾਮੈਂਟ ਕਰਾਇਆ ਜਾ, ਕਿਵੇਂ ਲੱਗ ਰਿਹਾ ਤੁਹਾਨੂੰ?
ਸਾਰਿਆਂ ਨਾਲੋਂ ਪਿੰਡ ਤਾਂ ਪਹਿਲਾਂ ਤਾਂ ਵੀ ਸਾਰੇ ਕਲੱਬ ਵਾਸੀ ਤੇ ਪਿੰਡ ਵਾਸੀ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਇੰਨਾ ਵਧੀਆ ਉੱਦਮ ਕੀਤਾ ਹੈਗਾ, ਕਿਉਂਕਿ ਕ੍ਰਿਕਟ ਦੀ ਜਿਹੜੀ ਗੇਮ ਆ ਉਹ ਮਤਲਬ ਇੰਨੀ ਸੌਖੀ ਨਹੀਂ ਹੈਗੀ ਜਿੰਨੀ ਆਪਾਂ ਨੂੰ ਲੱਗਦੀ ਹੁੰਦੀ ਆ, ਕਿਉਂਕਿ ਇਹਦੇ ਪਿੱਛੇ ਕਾਫੀ ਕੁਛ ਆਪਾਂ ਨੂੰ ਮਤਲਬ ਖੱਟਣਾ ਪੈਂਦਾ, ਫਿਰ ਜਾ ਕੇ ਗੇਮ ਸਿਰੇ ਚੜ੍ਹਦੀ ਆ। ਅਤੇ ਮੈਂ ਤਾਂ ਕਹਿੰਦਾ ਵੀ ਵੱਧ ਤੋਂ ਵੱਧ ਆਪਾਂ ਗੇਮਾਂ ਨਾਲ ਜੁੜੋ ਤਾਂ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿ ਸਕੀਏ, ਹੈ ਨਾ। ਅਤੇ ਸਾਰਾ ਪਿੰਡ ਵਧਾਈ ਦਾ ਪਾਤਰ।